ਗੰਦੂਵਾਲ ਦੇ ਰਹਿਣ ਵਾਲਾ ਵਾਂ। ਸਾਡੇ ਨਾਲ ਆਈ ਵਾਰੀ ਇਹ ਧੱਕਾ ਹੁੰਦਾ ਵਾ। ਇਹ ਆਣ ਕੇ ਤੇ ਅੱਜ ਕੱਲ੍ਹ ਇਹ ਪਾਣੀ 'ਚ ਬੋਰੇ ਲਾਉਂਦੇ ਆ, ਅੱਗੋਂ ਪਿੱਛੋਂ ਇੱਧਰ ਕੋਈ ਵੜਦਾ ਨਹੀਂ ਗਾ, ਨਾ ਹੀ ਦਰਿਆ ਦੇ ਲਾਗੇ ਕੋਈ ਕੰਢੇ ਤੇ ਪਾਣੀ ਕੋਈ ਬੋਰੇ ਲਾਉਂਦਾ। ਅਸੀਂ ਇਹੋ ਚਾਹੁੰਦੇ ਹਾਂ ਵੀ ਜਦੋਂ ਪਾਣੀ ਸੁੱਕ ਪਊਗਾ ਤਾਂ ਦਰਿਆ ਦੇ ਕੰਢੇ ਕੰਢੇ 4 ਫੁੱਟ ਦਾ ਬੰਨ੍ਹ ਬੰਨ੍ਹੋ। ਨਹੀਂ ਗੌਰਮੈਂਟ ਬੰਨ੍ਹਦੀ ਤਾਂ ਆਪਾਂ ਟਰੈਕਟਰ ਟਰਾਲੀਆਂ ਲਾ ਕੇ ਬੰਨ੍ਹ ਲਈਏ, ਕਿਸੇ ਨੂੰ ਵੀ ਪਰੇਸ਼ਾਨੀ ਨਾ ਹੋਵੇ। ਇਹ ਇੱਥੇ ਸਾਡੇ ਤਿੰਨ ਚਾਰ ਘਰ ਵਾ, ਸਾਨੂੰ ਇਹ ਡੋਬਦੇ ਆ ਆਈ ਵਾਰੀ ਆਣ ਕੇ।
ਬਾਪੂ ਜੀ,
ਭਾਜੀ, ਨੁਕਸਾਨ ਤੇ ਬਹੁਤ ਜ਼ਿਆਦਾ ਵਾ। ਫਸਲਾਂ ਵੇਖੋ, ਗੰਨੇ ਦਾ ਨੁਕਸਾਨ ਵਾ, ਕਣਕ ਦਾ, ਝੋਨੇ ਦਾ ਨੁਕਸਾਨ ਵਾ, ਤੇ ਸਾਰਾ ਨੁਕਸਾਨ ਨੁਕਸਾਨ ਵਾ।
ਕੀ ਮੰਗ?
ਅਸੀਂ ਆਹੁੰਦੇ ਹਾਂ ਵੀ ਇਹ ਪਾਣੀ ਜਿਹੜਾ ਆਉਂਦਾ ਵਾ, ਜਿੱਦਾਂ ਆਉਂਦਾ ਇੱਦਾਂ ਤੁਰਿਆ ਜਾਵੇ, ਕਿਸੇ ਦਾ ਨੁਕਸਾਨ ਨਾ ਹੋਵੇ, ਗਾਂਹ ਦੀ ਗਾਂਹ ਤੁਰਿਆ ਜਾਵੇ। ਜਿਹੜਾ ਬੰਨ੍ਹ ਕੇ ਪਾਣੀ ਕਿਸੇ ਦਾ ਘਰ ਡੁੱਬਣਾ, ਉਹਦੇ ਵਿੱਚ ਜਾਇਜ਼ ਨਹੀਂ ਆ। ਬਾਕੀ ਬੱਚੇ ਦੋਨੇ ਮੇਰੇ ਬਾਹਰ ਵਾ, ਮੈਂ ਇਕੱਲਾ ਇੱਥੇ, ਮੇਰੀ ਕੋਈ ਸੁਣਵਾਈ ਨਹੀਂ।
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਅਸੀਂ ਇਹੋ ਮੰਗ ਕਰਦੇ ਹਾਂ ਵੀ ਸਾਡੇ ਨਾਲ ਧੱਕੇਬਾਜ਼ੀ ਨਹੀਂ ਹੋਣੀ ਚਾਹੀਦੀ। ਇਹ ਜੋ ਵੀ ਜਿੱਦਾਂ ਪਾਣੀ ਆਉਣ ਡਿਆ, ਉੱਦਾਂ ਗਾੜੀ ਤੁਰਿਆ ਜਾਵੇ।
ਭਾਜੀ, ਕੀ ਨਾਂ ਆਪਣਾ ਔਰ ਕੀ ਕਹਿਣਾ ਚਾਹੋਗੇ ਜੋ ਪਾਣੀ ਦੇ ਹਾਲਾਤ?
ਮੇਰਾ ਨਾਮ ਅਵਤਾਰ ਸਿੰਘ ਆ ਜੀ। ਮੈਂ ਰੜੇ ਮੰਡ ਦਾ ਰਹਿਣ ਵਾਲਾ। ਇਹ ਟਾਂਡਾ ਬਲਾਕ ਆ, ਹੁਸ਼ਿਆਰਪੁਰ ਜ਼ਿਲ੍ਹਾ। ਇਹ ਦਰਿਆ ਦੇ ਹਾਲਾਤ ਇੰਨੇ ਕੁ ਜ਼ਿਆਦਾ ਬਦ ਤੋਂ ਬਦਤਰ ਹੈ ਕਿ 7-8 ਦਿਨ ਤੋਂ ਪਾਣੀ ਜਿਹੜਾ ਆ, ਇਹਦਾ ਪੱਧਰ ਡਾਊਨ ਹੋ ਹੀ ਨਹੀਂ ਰਿਹਾ। 4-5 ਦਿਨ ਲਗਾਤਾਰ ਇੱਥੋਂ ਪਾਣੀ ਵਗਦਾ ਰਿਹਾ ਆ। ਉਸ ਪਾਣੀ ਨੇ ਸਾਡਾ ਬਹੁਤ ਨੁਕਸਾਨ ਕੀਤਾ ਆ। ਦੋ ਪਿੰਡ ਨੂੰ ਪਾਣੀ ਮਾਰ ਕਰਨ ਡਿਆ ਜੀ ਇੱਥੋਂ ਜਿਹੜਾ ਲੰਘਦਾ। ਪਹਿਲੋਂ ਤਾਂ ਅਸੀਂ ਇਹਨੂੰ ਕੰਟਰੋਲ ਨਹੀਂ ਕੀਤਾ ਵੀ ਚਲੋ ਥੋੜਾ ਬੜਾ ਆ, ਕੋਈ ਗੱਲ ਨਹੀਂ, ਜਾਣ ਦਿਓ। ਹੁਣ ਬਿਲਕੁਲ ਹੀ ਸਾਡੇ ਪੱਠੇ ਜਿਹੜੇ ਆ ਉਹ ਮਾਰੇ ਚੁੱਕੇ ਆ, ਘਰਾਂ 'ਚ ਸਾਡੇ ਪਾਣੀ ਵੜਨ ਨੂੰ ਤਿਆਰ ਆ ਬਿਲਕੁਲ। ਅਸੀਂ ਕੱਲ੍ਹ ਦੀ ਪ੍ਰਸ਼ਾਸਨ ਕੋਲ ਇਹੋ ਮੰਗ ਕੀਤੀ ਕਿ ਸਾਡਾ ਬਚਾਅ ਕੀਤਾ ਜਾਵੇ ਥੋੜਾ ਬੜਾ। ਚਲੋ ਡੀਸੀ ਸਾਹਿਬ ਆਏ, ਉਹਨਾਂ ਮਨਜ਼ੂਰੀ ਦਿੱਤੀ ਸਾਨੂੰ ਇੰਨਾ ਕੁ ਬੰਨ੍ਹਣ ਦੀ, ਤੇ ਇੱਥੇ ਤੁਸੀਂ ਬੰਨੋ, ਇਹਨੂੰ ਕਵਰ ਕਰੋ। ਤੇ ਅੱਜ ਵੀ ਮਹਿਕਮਾ ਆ ਰਿਹਾ ਹੈ, ਜੋ ਮਹਿਕਮਾ ਸਾਡਾ ਸਾਥ ਦਊਗਾ, ਉਸ ਹਿਸਾਬ ਨਾਲ ਹੀ ਚੱਲਾਂਗੇ।
ਵੇਖੋ ਜੀ, ਇਹ ਗੰਦੂਵਾਲ, ਰੜਾ ਮੰਡ, ਫੱਤਾਕੁੱਲਾ, ਜਿਹਦੀ ਜ਼ਮੀਨ ਆ, ਕੋਈ ਕਮ ਸੋ ਕਮ 200-400 ਕਿੱਲਾ ਜ਼ਮੀਨ ਦਾ ਹੋਣਾ ਜਿਹੜਾ ਇੱਥੇ ਨੁਕਸਾਨ ਹੋਣ ਡਿਆ ਵਾ। ਪਾਣੀ ਜਿਹੜਾ ਵਾ ਪੈਰੋਂ ਪੈਰ ਚੜ੍ਹਦਾ ਵਾ, ਲਹਿੰਦਾ ਨਹੀਂ ਆ ਕੋਈ ਨਾ। ਇੱਥੇ ਆਪੇ ਵਿਚਾਰੇ ਮਾੜਾ ਜਿਹਾ ਡੀਸੀ ਸਾਹਿਬ ਨੇ ਕਿਹਾ ਵੀ ਇੰਨਾ ਕੁ ਬਚਾਅ ਕਰੋ, ਉਹ ਇਹਨਾਂ ਆਪੇ ਬੋਰੇ ਬਾਰੇ ਲੋਕਾਂ ਨੇ ਇਕੱਠਿਆਂ ਹੋ ਕੇ ਰਲ ਮਿਲ ਕੇ ਬੋਰੇ ਲਾਏ ਆ। ਹੁਣ ਵੀ ਜਿੱਥੇ ਬੈਠੇ ਇੱਥੇ ਉਹ ਬੋਰੇ ਡਏ ਲਾਉਣ। ਬਾਕੀ ਜੇ ਜ਼ਿਆਦਾ ਡੱਕਦੇ ਆ ਤੇ ਪਿਛਲਿਆਂ ਦਾ ਨੁਕਸਾਨ ਹੁੰਦਾ, ਉਹ ਲੜਾਈ ਹੁੰਦੀ ਆ। ਅਸੀਂ ਆਹੁੰਦੇ ਆ ਵੀ ਚਲੋ ਇਹ ਕਿਤੇ ਗਾਂਹ ਲੱਗ ਜੇ, ਕਿਸੇ ਬੰਨੇ ਵੱਲ ਮਨਜ਼ੂਰੀ ਮਿਲ ਜੇ, ਇਹ ਲੋਕ ਆਪ ਹੀ ਬਣਾ ਲੈਣ ਬੰਨ੍ਹ, ਚਾਹੇ ਬਾਹਰਲਾ ਨਹੀਂ ਤੇ ਅੰਦਰ ਹੀ 2 ਕਿਲੋਮੀਟਰ ਦਾ ਵਾ, ਉਹ ਹੀ ਬਣ ਜਾਵੇ। ਬਾਕੀ ਆ ਜਿਨ੍ਹਾਂ ਵਿੱਚ ਜੰਗਲਾਤ ਲੱਗੀ ਆ, ਉਹਦੇ ਨਾਲ ਡੱਕ ਵਾ ਬੜੀ ਲੱਗੀ, ਉਹ ਪਾਣੀ ਦਰਿਆ ਦਾ ਬਾਹਰ ਆ ਜਾਂਦਾ ਵਾ, ਉਹਦੇ ਨਾਲ ਜ਼ਿਆਦਾ ਨੁਕਸਾਨ ਕੋਈ ਰਹਿੰਦਾ ਖੂੰਹਦਾ। ਜਿਹੜੀਆਂ ਪਿੱਛੇ ਮਿੱਲਾਂ ਵਾ, ਉਹ ਕੈਮੀਕਲ ਪਾਣੀ ਵਿੱਚ ਛੱਡੀ ਜਾਂਦੀਆਂ, ਸਾਡੇ ਤੇ ਬੱਚਿਆਂ ਦੇ, ਡੰਗਰਾਂ ਦੇ ਪੈਰ ਜਿਹੜੇ ਉਹ ਵੀ ਗਲਣ ਡਏ ਆ, ਬੁਰਾ ਹਾਲ ਆ ਜੀ।
ਕੀ ਮੰਗ ਕਰਦੇ ਹੋ?
ਮੰਗ ਜੀ ਅਸੀਂ ਤੇ ਹਰ ਵਾਰਾਂ ਕਰਦੇ, ਕੋਈ ਸੁਣੇ ਤਾਂ ਵਾ, ਇੱਥੇ ਕੋਈ ਆਉਂਦਾ ਹੀ ਨਹੀਂ ਮੁੜ ਕੇ।
ਸੀਐਮ ਸਾਹਿਬ ਆਏ ਪੀਲੀ ਨਾਲ ਬੇੜੀ ਤੇ ਫਿਰ ਗਏ ਲਾਗੇ ਲਾਗੇ ਪੁਲ ਤੇ, ਨਾ ਕਿਸੇ ਨੂੰ ਮੁਆਵਜ਼ਾ, ਨਾ ਕਿਸੇ ਨੂੰ ਕੋਈ ਗੱਲ, ਨਾ ਕੋਈ ਗੱਲ। ਬਾਕੀ ਆ ਗੁਰਦੁਆਰੇ ਸਾਹਿਬ ਤੋਂ ਰੋਟੀਆਂ ਆਉਂਦੀਆਂ ਵਾ, ਜਦੋਂ ਜ਼ਿਆਦਾ ਤੰਗ ਹੁੰਦੇ ਉਹ ਵਿਚਾਰੇ ਲੋਕ ਸੜਕ ਤੇ ਬਹਿ ਕੇ ਖਾ ਲੈਂਦੇ ਆ। ਕੋਈ ਸਰਕਾਰ ਵੱਲੋਂ ਇਹ ਨਹੀਂ ਆ ਵੀ ਜਾਂ ਕਿਸੇ ਨੂੰ ਰਾਸ਼ਨ ਦਿੱਤਾ ਗਿਆ ਜਾਂ ਕਿ ਨਿਆਣਿਆਂ ਨੂੰ ਲੀੜਾ ਦਿੱਤਾ ਗਿਆ। ਇੱਥੇ ਸਭ ਕੁਝ ਆਪ ਹੀ ਵਿਚਾਰੇ ਕਰਨ ਡਏ ਆ ਜੀ।
ਹਾਂਜੀ ਭਾਜੀ, ਕਿਹੜਾ ਪਿੰਡ ਆ ਔਰ ਕੀ ਹਾਲਾਤ ਆ ਔਰ ਕੀ ਕਹਿਣਾ ਚਾਹੋਗੇ ਇਸ ਪਾਣੀ ਨੂੰ ਲੈ ਕੇ?
ਵੇਖੋ ਜੀ, ਪਿੰਡ ਸਾਡਾ ਰੜਾ ਮੰਡ ਆ। ਹਾਲਾਤ ਪਾਣੀ ਨੂੰ ਲੈ ਕੇ ਤੇ ਬਹੁਤ ਜ਼ਿਆਦਾ ਮਾੜੇ ਆ। ਤੇ ਪਹਿਲਾਂ ਜਿੱਥੋਂ ਹੀ ਆ ਹੁਣ ਖੜੇ ਆ ਆਪਾਂ ਜਿਸ ਜਗ੍ਹਾ ਤੇ, ਇੱਥੋਂ ਪਾਣੀ ਕੋਈ ਅੱਜ ਤੋਂ 6-7 ਦਿਨ ਪਹਿਲਾਂ ਵਗਦਾ ਰਿਹਾ ਆ ਤੇ ਇਹ ਅਸੀਂ ਕੱਲ ਹੀ ਆਣ ਕੇ ਬੰਨਿਆ ਵਾ। ਜਿਹੜਾ ਪਾਣੀ ਵਗਦਾ ਰਿਹਾ, ਉਹਦੇ ਨਾਲ ਘਰਾਂ ਦੇ ਲਾਗੇ 5-5 ਫੁੱਟ ਪਾਣੀ ਹੋ ਗਿਆ ਆ। ਮੰਨ ਲਓ ਜੇ ਹੁਣ ਇਹ ਪਾਣੀ ਹੋਰ ਵਧਾਉਂਦੇ ਆ, ਪਿੱਛੋਂ ਡੈਮ ਦਾ ਛੱਡਦੇ ਆ, ਤੇ ਆਹ ਬੰਨ ਜਿਹੜਾ ਅਸੀਂ ਬੱਧਾ ਆ ਮਾੜਾ ਮੋੜ, ਇਹ ਟੁੱਟ ਜਾਣਾ ਆ। ਉੱਥੇ 5 ਦੀ ਬਜਾਏ 10 ਫੁੱਟ ਹੋ ਜਾਣਾ ਤੇ ਹਾਲਾਤ ਬਹੁਤ ਮਾੜੇ ਜੀ। ਸਾਡੀ ਤੇ ਇਹੋ ਬੇਨਤੀ ਆ ਕਿ 3 ਕਿਲੋਮੀਟਰ ਦਾ ਸਾਰਾ ਟੋਟਾ ਆ, ਸਰਕਾਰ ਦੇ ਅੱਗੇ ਕੋਈ ਗੱਲ ਨਹੀਂ। ਇਹਨਾਂ ਨੇ ਅੱਗੇ ਬੇਨਤੀ ਕਰ ਚੁੱਕੇ ਅਸੀਂ ਪਹਿਲਾਂ ਵੀ ਸਪੀਚਾਂ ਦੇ ਵਿੱਚ ਵੀ ਜੇ ਇਹਨਾਂ ਨੇ ਨਹੀਂ ਖਰਚਾ ਕੋਲੋਂ ਕਰਨਾ, ਅਸੀਂ ਆਪ ਹੀ ਖਰਚਾ ਕਰਕੇ ਤੇ ਆ ਬੰਨ ਜਿਹੜਾ 3 ਕਿਲੋਮੀਟਰ ਦਾ ਬੰਨ ਲੈਂਦੇ।
ਕੁਝ ਘਰਾਂ ਵੱਲੋਂ ਇਸ ਜਿਹੜਾ ਬੰਨ ਬੰਨਿਆ ਜਾ ਰਿਹਾ, ਉਹ ਇਤਰਾਜ਼ ਜਤਾਇਆ ਜਾ ਰਿਹਾ ਕਿ ਇਹ ਪਾਣੀ ਰੋਕਿਆ ਜਾ ਰਿਹਾ, ਪਾਣੀ ਸਿੱਧਾ ਜਾਣਾ ਚਾਹੀਦਾ, ਪਰ ਇਸ ਤੋਂ ਤੁਸੀਂ ਕੀ ਕਹਿਣਾ ਚਾਹੋਗੇ?
ਇਤਰਾਜ਼ ਉਹਨਾਂ ਦਾ ਵੀ ਜਾਇਜ਼ ਜੀ, ਉਹਨਾਂ ਦਾ ਘਰ ਇੱਥੇ ਸਾਈਡ ਤੇ ਪੈਣ ਡਿਆ, ਉਹਨਾਂ ਨੂੰ ਵੀ ਬਚਾਉਣ ਡਏ ਆ। ਆਹ ਜਿਹੜੇ ਬੋਰੇ ਲੱਗੇ ਆ, ਇਹਨਾਂ ਬੋਰਿਆਂ ਦੇ ਉੱਪਰ ਉਹਨਾਂ ਦਾ 4 ਫੁੱਟ ਘਰ ਉੱਚਾ ਆ। ਐਮਐਲਏ ਦੂਜੇ ਆ, ਪ੍ਰਸ਼ਾਸਨ ਵਾਲੇ ਆਏ, ਕਹਿੰਦੇ ਜੇ ਤੁਹਾਡੇ ਘਰ ਨੂੰ ਪਾਣੀ ਲੱਗਦਾ ਆ ਤੇ ਬੋਰੇ ਅਸੀਂ ਆਪ ਪਾਸੇ ਕਰ ਦਾਂਗੇ। ਉਹਨਾਂ ਦਾ ਬਚਾਅ ਹੀ ਕਰਨ ਡਏ ਆ।
ਕਿਹੜੀ ਕਿਹੜੀ ਫਸਲ, ਕਿਹੜਾ ਕਿਹੜਾ ਪਿੰਡ, ਕਿੰਨੇ ਕੁ ਘਰ ਜਿਹੜੇ ਇਸ ਪਾਣੀ ਵਿੱਚ
ਵੇਖੋ ਜੀ, ਇਹਦੇ ਵਿੱਚ ਮਾੜੀ ਪੰਨੂਆਂ ਦੇ ਘਰ ਵੀ ਹੈਗੇ ਆ, ਰੜੇ ਮੰਡ ਦੇ, ਗੰਧੂਵਾਲ ਦੇ, ਫੱਤਾ ਫੱਤਾ ਕੁੱਲੇ ਦੇ ਚਾਰ ਪੰਜ ਪਿੰਡ ਆ। ਉਹਨਾਂ ਦੀਆਂ ਫਸਲਾਂ ਸਾਰੀਆਂ ਖਰਾਬ ਹੋਣੀਆਂ, ਝੋਨਾ, ਕਣਕ, ਆਪਣੇ ਗੰਨਾ, ਇਹ ਦੋ ਫਸਲਾਂ ਜਿਹੜੀਆਂ ਇਸ ਟਾਈਮ ਪੂਰੀਆਂ ਖਰਾਬ ਹੋਣੀਆਂ।
ਅਗਾਂਹ ਵਾਸਤੇ ਕੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਅਪੀਲ ਕਰਦੇ ਤੁਸੀਂ ਬੰਨ ਲੈ ਕੇ?
ਗਾਂਹ ਵਾਸਤੇ ਵੇਖੋ, 23 ਦੇ ਵਿੱਚ ਜਦੋਂ ਇੱਥੇ ਪਾਣੀ ਆਇਆ ਸੀ ਨਾ, ਉਦੋਂ ਮਾਨ ਸਾਹਿਬ, ਸੀਐਮ ਸਾਹਿਬ ਖੁਦ ਆਏ ਸੀ। ਉਹਨਾਂ ਨੇ ਆ ਮਨਜ਼ੂਰ ਵੀ ਕੀਤਾ ਵੀ ਆਹ ਜਿਹੜਾ 3 ਕਿਲੋਮੀਟਰ ਦਾ ਜਿਹੜਾ ਟੋਟਾ ਆ, ਇਹ ਅਸੀਂ ਤੁਹਾਡਾ ਬੰਨ੍ਹ ਦਾਂਗੇ। 2 ਸਾਲ ਭਾਜੀ ਹੋ ਗਏ ਜੀ, ਕੋਈ ਇੱਥੇ ਨਹੀਂ ਜੇ ਕੋਈ ਵੀ ਕੰਮ ਹੋਇਆ। ਇਹ ਅਸੀਂ ਇਹ ਹੁਣ ਕਹਿੰਦੇ ਪ੍ਰਸ਼ਾਸਨ ਨੂੰ ਕਿ ਸਾਨੂੰ ਮਨਜ਼ੂਰੀ ਦੇ ਦੇਣ, ਅਸੀਂ ਦਰਿਆ ਦੇ ਲਾਗੇ ਆਪ ਹੀ ਬੰਨ ਉੱਧਰ ਨੂੰ ਬੰਨ ਲੈਂਦੇ ਆ। ਜਿਹੜੀ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਆ, ਉਹਨਾਂ ਨਾਲ ਗੱਲ ਕਰ ਲੈਣ, ਜੋ ਵੀ ਉਹਨਾਂ ਦਾ ਲੈਣ ਦੇਣ ਬਣਦਾ ਆ, ਉਹਨਾਂ ਨੂੰ ਦੇਣ ਤੇ ਅਸੀਂ ਉੱਥੇ ਮਿੱਟੀ ਪਾ ਦਈਏ।